ਹਾਂਜੀ ਮਿੱਤਰੋ, ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਨੁਕਰਾ ਵਛੇਰਾ। ਜੇ ਆਪਾਂ ਇਹਦੇ ਖਾਨਦਾਨ ਦੀ ਗੱਲ ਕਰੀਏ ਬਈ, ਸਾਰਾ ਖਾਨਦਾਨ ਹੀ ਪਿੱਛੋਂ ਬਿੱਲਾ ਤੇ ਆਪ ਵੀ ਮਿੱਤਰੋ ਇਹ ਦੋਨਾਂ ਅੱਖਾਂ ਤੋਂ ਬਿੱਲਾ। ਤੇ ਆਪਾਂ ਕਹਿ ਦਈਏ ਰੱਬ ਨੇ ਇੱਕ ਮੂਰਤੀ ਤਰਾਸ਼ੀ ਆ। ਵੀਡੀਓ ਨਾਲ ਬਣੇ ਰਹੋ, ਟਾਈਮ ਕੱਢ ਕੇ ਬਹਿ ਜਿਓ, ਐਂਡ ਤੱਕ ਦੇਖਿਓ, ਸਵਾਦ ਆਊਗਾ। ਇਹ ਮੂਰਤ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ। ਤੇ ਬਾਈ ਕਿੰਦੇ ਕੋਲੇ ਇਹ ਪਿੰਡ ਨੰਗਲ ਕਲਾਂ ਖੜਾ ਬਾਈ। ਤੇ ਵਛੇਰਾ ਬਾਈ ਕਹਿੰਦਾ ਅੱਜ ਤੱਕ ਬਾਈ ਇਹ ਵਿਖਾਇਆ ਵੀ ਨਹੀਂ, ਅੱਜ ਆਪਣੇ ਪੇਜ ਤੇ ਫਿਲਮਾ ਰਹੇ ਆ। ਤੇ ਸਟੱਡ ਸਰਵਿਸ ਬਾਈ ਇਹਦੀ ਓਪਨ ਆ। ਤੇ ਜੇ ਘੋੜੇ ਦੀ ਡਿਟੇਲ ਦੀ ਗੱਲ ਕਰੀਏ, ਰਾਜੂ ਗੋਬਿੰਦਪੁਰ ਵਾਲੇ ਦਾ ਬਾਈ ਜਿਹੜਾ ਦੁਰਯੋਧਨ ਪੱਕਾ ਕਲਾਂ ਵਾਲਾ ਉਹ ਡਾਇਰੈਕਟ ਆ, ਤੇ ਦੁਰਯੋਧਨ ਆਲ ਇੰਡੀਆ ਚੈਂਪੀਅਨ ਆ ਮਿੱਤਰੋ। ਤੇ ਇਹ ਘੋੜੇ ਦਾ ਨਾਮ ਹੈ ਫ਼ਤਿਹ। ਤੇ ਇਸ ਘੋੜੇ ਨੇ ਆਉਣ ਵਾਲੇ ਟਾਈਮ 'ਚ ਬਾਈ ਬਹੁਤ ਹੀ ਬਿੱਲੇ ਵਛੇਰੇ ਤੇ ਵਛੇਰੀਆਂ ਜੰਮਣੀਆਂ ਨੇ। ਬਹੁਤ ਘਰਾਂ 'ਚ ਸ਼ੌਂਕ ਹੁੰਦਾ, ਬਹੁਤ ਬਈ ਮਿੱਤਰਾਂ 'ਚ ਗੱਲਾਂ ਚੱਲਦੀਆਂ ਵੀ ਇਹ ਬਿੱਲਾ ਘੋੜਾ ਬਹੁਤ ਸੋਹਣਾ ਲੱਗਦਾ, ਕਿਉਂਕਿ ਅੱਖਾਂ ਬਹੁਤ ਸੋਹਣੀਆਂ ਹੁੰਦੀਆਂ ਬਈ। ਆਪਾਂ ਕਹਿ ਦਈਏ ਜਿਵੇਂ ਆਪਾਂ ਅੱਖਾਂ 'ਚ ਲੈਂਸ ਪਾ ਦਿੰਦੇ ਆ, ਬੰਦਾ ਅੱਖਾਂ 'ਚ ਲੈਂਸ ਪਾ ਲੈਂਦਾ ਨਾ ਵੀ ਸੋਹਣਾ ਲੱਗਣ ਲਈ, ਉਹ ਚੀਜ਼ਾਂ ਆਪਾਂ ਆਮ ਕਰ ਲੈਂਦੇ ਆ। ਤੇ ਇਹ ਬਈ ਰੱਬ ਕਣੀਓ ਇਹਦੀਆਂ ਅੱਖਾਂ ਬਿੱਲੀਆਂ ਆਈਆਂ ਨੇ। ਤੇ ਕੰਨ ਕਣੌਤੀ ਤੁਸੀਂ ਚੈੱਕ ਕਰ ਸਕਦੇ ਹੋ, ਮੂੰਹ ਦਾ ਪਤਲਾ, ਬਾਡੀ ਸਟਰਕਚਰ ਤੇ ਲੈਂਥ ਲੁੰਥ ਦਾ ਘੋੜਾ ਬਹੁਤ ਮਜ਼ਬੂਤ ਆ। ਤੇ ਬਾਈ ਕਹਿੰਦਾ ਕਹਿੰਦਾ ਵੀ ਤਿੰਨ ਘੋੜੀਆਂ ਬਾਈ ਇਹ ਤੋਂ ਮੇਟ ਹੋ ਗਈਆਂ, ਗੱਬਣ ਚੈੱਕ ਪਾਸ ਨੇ। ਆਉਣ ਵਾਲੇ ਸਮੇਂ 'ਚ ਬਈ ਇਹ ਘੋੜੇ ਦੇ ਤੁਹਾਨੂੰ ਆਪਾਂ ਰਿਜ਼ਲਟ ਵੀ ਦਿਖਾਵਾਂਗੇ ਵੀ ਕੀ ਸੂੰਦਾ ਤੇ ਕੀ ਬਈ ਇਹਨੇ ਅੱਗੇ ਜਾ ਕੇ ਘੋੜਾ ਬਣਨਾ। ਤੇ ਘੋੜੇ ਦੀ ਉਮਰ ਹੈ ਮਿੱਤਰੋ ਸਾਰੀ ਚੌਵੀ ਮਹੀਨੇ, ਚੌਵੀ ਮਹੀਨੇ ਉਮਰ ਹੈ। ਤੇ ਕੱਦ ਕਰ ਗਿਆ ਮਿੱਤਰੋ ਇਹ ਚੌਂਹਠ ਇੰਚ। ਤੇ ਘੋੜੇ ਨੇ ਹਜੇ ਬਹੁਤ ਵੱਡਾ ਘੋੜਾ ਬਣਨਾ। ਤੇ ਲਵੇ ਲਵੇ ਬਈ ਜਿਵੇਂ ਆਪਣੇ ਤਲਵੰਡੀ ਮੇਲੇ ਲੱਗਦੇ ਨੇ, ਮੁਕਤਸਰ ਲੱਗਦੇ ਨੇ ਬਈ, ਉਹ ਮੇਲਿਆਂ ਤੇ ਇਹ ਘੋੜਾ ਆਇਆ ਕਰੂ। ਦਰਸ਼ਨੀ ਘੋੜਾ, ਬਹੁਤ ਹੀ ਸੋਹਣਾ ਘੋੜਾ ਬਈ, ਰੂਹ ਖੁਸ਼ ਹੁੰਦੀ ਹੈ ਘੋੜੇ ਨੂੰ ਦੇਖ ਕੇ। ਤੇ ਚੱਲਣ ਚੁੱਲਣ 'ਚ ਝੰਡ ਦੇ ਹੁਲਾਰੇ, ਕੰਨ ਕਣੌਤੀ ਤੇ ਤੁਰਨ ਦਾ ਅੰਦਾਜ਼ ਬਈ ਘੋੜੇ ਦਾ ਬਹੁਤ ਵੱਖਰਾ। ਤੁਸੀਂ ਚੈੱਕ ਕਰ ਸਕਦੇ ਹੋ ਕਿਹੜੇ ਲੋਟ ਮੇਲ ਦਾ ਆਉਂਦਾ। ਤੇ ਬਾਈ ਕਿੰਦੇ ਨੇ ਬਹੁਤ ਸ਼ੌਂਕ ਨਾਲ ਪਾਲਿਆ ਹੋਇਆ। ਤੇ ਬਾਕੀ ਜ਼ਿਲ੍ਹਾ ਮਾਨਸਾ, ਪਿੰਡ ਬਾਈ ਨੰਗਲ ਕਲਾਂ, ਸਟੱਡ ਸਰਵਿਸ ਘੋੜੇ ਦੀ ਓਪਨ ਆ, ਠੀਕ ਹੈ। ਤੇ ਬਾਈ ਪਿੰਡ 'ਚ ਬਾਈ ਵੱਜਦੇ ਨੇ ਬਾਬੇ ਮਾਲੇ ਕੇ। ਕਿੰਦਾ ਬਾਈ ਇਹਦਾ ਓਨਰ ਆ ਜਿਹੜਾ ਘੋੜੇ ਦਾ ਬਾਈ ਹੈਗਾ। ਤੇ ਕਿੰਦੇ ਦੇ ਡੈਡੀ ਦਾ ਨਾਮ ਹੈ ਜਗਦੇਵ ਸਿੰਘ, ਠੀਕ ਆ। ਨੰਗਲ ਕਲਾਂ, ਆਪਣੀ ਗੱਲ ਨੋਟ ਕਰ ਲਿਓ। ਤੇ ਸਟੱਡ ਸਰਵਿਸ ਓਪਨ ਆ, ਆਪਾਂ ਇੱਥੇ ਨੰਬਰ ਮੈਂਸ਼ਨ ਕਰ ਰਹੇ ਹਾਂ ਬਾਈ, ਜੇ ਕੋਈ ਹੋਰ ਡਿਟੇਲ ਪੁੱਛਣੀ ਆ ਕਾਲ ਕਰ ਲਿਓ ਬਾਈ ਕਿੰਦੇ ਨਾਲ। ਤੇ ਹੁਣ ਤੁਹਾਨੂੰ ਆਪਾਂ ਜਮਾਂ ਅੱਖਾਂ ਦੀ ਬਿਊਟੀ ਦਿਖਾਉਣਾ, ਦੇਖੋ ਕਿੰਨੀ ਆ, ਠੀਕ ਹੈ। ਤੇ ਬਾਈ ਸਿਆਣਾ ਬਹੁਤ ਕੀਤਾ ਬਾਈ ਕਿੰਦੇ ਨੇ ਘੋੜਾ, ਤੇ ਸਿਆਣਾ ਵੀ ਆ, ਸੂਝਵਾਨ ਵੀ ਆ, ਖੜਨੀ ਖੁੜਨੀ ਦਾ, ਕੰਨਾਂ ਦਾ ਦੇਖੋ ਪਤੰਦਰ ਦਿਲ ਬਣਾ ਦਿੰਦਾ। ਸੋ ਮਿੱਤਰੋ ਆਪਣਾ ਤਾਂ ਬਹੁਤ ਹੀ ਮਨ ਖੁਸ਼ ਹੋਇਆ ਬਾਈ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਘੋੜਾ ਕਿਵੇਂ ਆ ਨਾ। ਤੇ ਆਉਣ ਵਾਲੇ ਟਾਈਮ 'ਚ ਬਾਈ ਇਹ ਵੱਡੇ ਘੋੜਿਆਂ 'ਚ ਇਹਨੇ ਗਿਣਤੀ ਕਰਨੀ ਆ, ਗਿਣਤੀ 'ਚ ਆਉਣਾ ਗਾ। ਸੋ ਐਵੇਂ ਐਵੇਂ ਕਰਕੇ ਬਾਈ ਆਪਣੇ ਕਿੰਦੇ ਨੇ ਘੋੜਾ ਰੱਖਿਆ ਹੋਇਆ।
ਤੇ ਸਟੱਡ ਸਰਵਿਸ ਤੁਹਾਨੂੰ ਆਪਾਂ ਪਹਿਲਾਂ ਜ਼ਿਕਰ ਕਰਕੇ ਹਟਿਆ, ਓਪਨ ਹੈ। ਤੇ ਚੱਲਣ ਚੁੱਲਣ ਦਾ ਬਈ ਘੋੜਾ ਬਹੁਤ ਸੁੰਦਰ ਹੈ। ਤੇ ਬਾਈ ਕਹਿੰਦਾ ਆਪਾਂ ਨਾ ਕਿਸੇ ਅੱਜ ਤੱਕ ਮੇਲੇ ਤੇ ਲਾਇਆ, ਨਾ ਹੀ ਆਪਾਂ ਕਦੇ ਬਈ ਇਹਨੂੰ ਮੰਡੀ 'ਚ ਲਗੇ ਆ, ਤੇ ਹੁਣ ਬਾਈ ਇਹ ਆਪਾਂ ਲਿਜਾਇਆ ਕਰਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਦਰਸ਼ਨੀ ਘੋੜਾ ਬਈ, ਤੇ ਕਿੰਦੇ ਨੇ ਜਮਾ ਸ਼ੌਂਕ ਨਾਲ ਪਾਲਿਆ। ਤੇ ਜਿਹੜੀ ਇਹਦੀ ਮਾਂ ਆ ਗਈ ਬਾਈ, ਉਹ ਸਿੰਧਬਾਜ ਦੀ ਆ ਘੋੜੀ ਆ ਜਿਹੜੀ ਇਹਦੀ ਮਾਂ ਗਈ, ਤਰੇਹਠ ਇੰਚ ਉਹਦਾ ਕੱਦ ਆ। ਤੇ ਬਾਕੀ ਬਹੁਤ ਸ਼ੌਂਕ ਆ ਬਾਈ ਨੂੰ, ਤੇ ਬਾਬਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਘੋੜੇ ਦਾ ਨਾਮ ਆ ਮਿੱਤਰੋ ਫ਼ਤਿਹ, ਤੇ ਹੋਮ ਬਰੀਡ ਆ। ਮੇਨ ਗੱਲ ਇਹੀ ਹੁੰਦੀ ਆ ਬਈ ਜਿਹੜਾ ਘੋੜਾ ਆਪਾਂ ਘਰੇ ਪਾਲਣਾ ਨਾ, ਉਹ ਸਿਆਣਾ ਕੀਤਾ ਹੁੰਦਾ। ਦੇਖੋ ਬਈ ਜਿੱਥੇ ਕਿੰਦਾ ਕਹਿ ਜਾਂਦਾ ਸੀ ਉੱਥੇ ਹੀ ਖੜ ਜਾਂਦਾ ਸੀ। ਤੇ ਬਾਕੀ ਕੋਈ ਸਪੋਰਟ ਨਹੀਂ ਬਈ, ਬਿਲਕੁਲ ਸਪੋਰਟਲੈਸ ਬਛੇਰਾ, ਚੰਗਾ ਬਛੇਰਾ ਗਾ। ਤੇ ਵੀਡੀਓ ਬਹੁਤ ਸੋਹਣੀ ਸ਼ੂਟ ਕਰਵਾਈ ਖੜ ਕੇ, ਜਿੱਥੇ ਖੜ ਜਾਂਦਾ ਸੀ ਜਮਾ ਪੈਰ ਗੱਡ ਕੇ ਖੜ ਜਾਂਦਾ ਸੀ। ਤੇ ਆਪਣੇ ਬਾਈ ਦੇ ਘਰਾਂ ਕੋਲ ਹੀ ਵੀਡੀਓ ਸ਼ੂਟ ਕਰਾਈ। ਤੇ ਬਾਹਰ ਬਾਹਰ ਬਾਈ ਖੇਤਾਂ 'ਚ ਘਰ ਆ ਬਾਈ ਦਾ, ਖੁੱਲ੍ਹਾ ਪ੍ਰਬੰਧ ਆ, ਪਾਣੀ ਤੋਂ ਲਾ ਹਨਾ ਘੋੜੀ ਦੇ, ਮਤਲਬ ਜਿਹੜੀ ਘੋੜੀ ਕ੍ਰੋਸ ਕਰਾਉਣੀ ਆ ਬਾਈ ਉਹਦਾ ਖਾਸ ਪ੍ਰਬੰਧ ਬਾਈ ਦੇ ਘਰੇ ਬਣਿਆ ਹੋਇਆ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜਦੋਂ ਘੋੜਾ ਬਾਈ ਐਂ ਤੁਰਿਆ ਆਉਂਦਾ ਕਿੰਨਾ ਸੋਹਣਾ ਲੱਗਦਾ। ਸੋ ਮਿੱਤਰੋ ਇਹੋ ਜਿਹੀਆਂ ਚੀਜ਼ਾਂ ਮਾਲਕ ਆਪ ਘੜ ਕੇ ਤੋਰਦਾ। ਇੱਥੇ ਚੈੱਕ ਕਰੋ ਬਈ ਹਨਾ ਘੋੜੇ ਦੇ ਜਿਹੜੇ ਮੱਥੇ ਵਾਲੇ ਵਾਲ ਨੇ, ਠੀਕ ਆ, ਮੂੰਹ ਦਾ ਕਿੰਨਾ ਸੋਹਣਾ, ਅੱਖਾਂ ਬਿੱਲੀਆਂ ਦਾ ਆਪਾਂ ਬਈ ਦੁਬਾਰੇ ਜ਼ਿਕਰ ਕਰਦੇ ਹਾਂ, ਆਪਾਂ ਨੂੰ ਬਹੁਤ ਸੋਹਣਾ ਲੱਗਿਆ ਬਛੇਰਾ। ਤੇ ਆਉਣ ਵਾਲੇ ਸਮੇਂ 'ਚ ਬਈ ਬਾਬਾ ਮਿਹਰ ਕਰੇ ਕਿੰਦੇ ਨੂੰ ਬਈ ਬਹੁਤ ਸੋਹਣੇ ਰਿਜ਼ਲਟ ਆਉਣ ਤੇ ਬਹੁਤ ਸੋਹਣਾ ਬਈ ਕਿੰਦੇ ਦਾ ਨਾਮ ਬਣੇ ਹਨਾ। ਤੇ ਇਹੀ ਹੁੰਦਾ ਬਈ ਜਦੋਂ ਬੰਦੇ ਕੋਲੇ ਘੋੜਾ ਆ ਜਾਂਦਾ, ਬੰਦੇ ਦੀ ਆਸਾਂ ਉਮੀਦਾਂ ਪੂਰੀਆਂ ਹੋ ਜਾਂਦੀਆਂ ਤੇ ਬੰਦਾ ਬਈ ਖੁਸ਼ ਹੁੰਦਾ। ਤੇ ਜਦੋਂ ਬਈ ਘਰੇ ਘੋੜਾ ਆਉਂਦਾ ਸਾਰੇ ਪਰਿਵਾਰ ਖੁਸ਼ ਹੁੰਦਾ ਨਾ। ਤੇ ਐਵੇਂ ਐਵੇਂ ਕਰਕੇ ਬਈ ਕਿੰਦੇ ਨੇ ਘੋੜਾ ਰੱਖਿਆ ਹੋਇਆ, ਕੰਨ ਕਣੌਤੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਕਹਿੰਦਾ ਹਜੇ ਆਪਾਂ ਇਹਨੂੰ ਬਾਹਰ ਵੀ ਬਹੁਤ ਘੱਟ ਕੱਢਿਆ, ਮਤਲਬ ਪਿੰਡ ਵਗੈਰਾ 'ਚ ਇਹਨੂੰ ਨਹੀਂ ਲਿਜਾਂਦੇ। ਤੇ ਸਿਆਣਾ ਬਹੁਤ ਆ ਬਾਈ, ਤੇ ਸਾਰੀ ਫੈਮਿਲੀ ਬਹੁਤ ਚੰਗਾ ਸਾਂਭਦੀ ਆ। ਤੇ ਬਾਕੀ ਆਉਣ ਵਾਲੇ ਸਮੇਂ 'ਚ ਬਾਈ ਇਹਦੇ ਰਿਜ਼ਲਟ ਤੁਹਾਨੂੰ ਦਿਖਾਵਾਂਗੇ, ਠੀਕ ਆ। ਇਹ ਘੋੜੇ ਨੇ ਬਾਈ ਚੰਬੀਆਂ ਤੇ ਵੀ ਬਿੱਲਾ ਸੂਣਾ, ਨੌਕਰੀਆਂ ਤੇ ਵੀ ਬਿੱਲਾ ਸੂਣਾ। ਇਹ ਤਾਂ ਸੂਣਾ ਬਾਈ ਜਿਹੜਾ ਦੁਰਯੋਧਨ ਆਪਾਂ ਤੁਹਾਨੂੰ ਜ਼ਿਕਰ ਕਰਿਆ ਹਨਾ, ਰਾਜੂ ਗੋਬਿੰਦਪੁਰਾ, ਉਹ ਵੀ ਬਾਈ ਘੋੜੇ ਬਿੱਲੇ ਨੇ, ਮਤਲਬ ਅੱਖਾਂ ਤੋਂ ਬਿੱਲੇ ਨੇ, ਤਾਂ ਕਰਕੇ ਬਾਈ ਇਹਨੇ ਅੱਗੇ ਵੀ ਬਿੱਲੇ ਹੀ ਘੋੜੇ ਸੂਣੇ ਆ। ਜਿਹੜੇ ਮਿੱਤਰਾਂ ਨੂੰ ਬਿੱਲੇ ਜਾਨਵਰ ਦਾ ਜਾਂ ਬੱਚੇ ਦਾ ਸ਼ੌਂਕ ਆ ਨਾ, ਸੋ ਮਿੱਤਰੋ ਇਹ ਘੋੜੇ ਤੋਂ ਘੋੜੀਆਂ ਮੇਟ ਕਰਾਓ ਤੇ ਘੋੜੇ ਦੇ ਰਿਜ਼ਲਟ ਬਹੁਤ ਘੈਂਟ ਆਉਣੇ ਨੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਘੋੜੀ ਦੀ ਖੜਨੀ ਖੁੜਨੀ ਹਨਾ, ਤੇ ਦੇਖੋ ਕਿਹੜੇ ਲੋਟ ਬਾਈ ਬੜਕਾਂ ਮਾਰਦਾ। ਬਾਕੀ ਬਾਬਾ ਤਰੱਕੀ ਬਖਸ਼ੇ ਬਾਈ ਕਿੰਦੇ ਨੂੰ। ਤੇ ਆਪਾਂ ਆਉਣ ਵਾਲੇ ਸਮੇਂ 'ਚ ਬਾਈ ਇਹਦੇ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਤੇ ਵੀਡੀਓ ਵੀ ਬਾਈ ਆਪਾਂ ਮਹੀਨੇ ਤੋਂ ਇਹ ਘੋੜੇ ਦੀਆਂ ਆਪਣੇ ਪੇਜ ਤੇ ਪਾਉਂਦੇ ਰਿਹਾ ਕਰਾਂਗੇ। ਤੇ ਆਪਾਂ ਵੀ ਫੜ ਕੇ ਚਲਾਇਆ ਬਈ ਘੋੜਾ, ਚੱਲਣ ਚੁੱਲਣ 'ਚ ਸਿਆਣਾ, ਜਿੱਥੇ ਕਹਿੰਦੇ ਸੀ ਬਈ ਉੱਥੇ ਹੀ ਖੜ ਜਾਂਦਾ ਸੀ। ਤੇ ਐਵੇਂ ਐਵੇਂ ਕਰਕੇ ਬਾਈ ਨੇ ਘੋੜਾ ਰੱਖਿਆ ਹੋਇਆ। ਤੇ ਇੱਕ ਚੈੱਕ ਕਰੋ ਬਈ ਜਦੋਂ ਘੋੜਾ ਆਪਦੀ ਮਤਲਬ ਕਿ ਇਹ ਬਿਊਟੀ ਐਟੀਟਿਊਡ ਅਗਰੈਸਿਵ ਹੋ ਕੇ ਖੜਦਾ ਸੀ, ਕਿੰਨਾ ਸੋਹਣਾ ਖੜਦਾ ਸੀ।
ਤੇ ਐਵੇਂ ਕਰਕੇ ਬਈ ਜਿਹੜਾ ਇਹਦਾ ਘਿੰਦਾ ਓਨਰ ਆ, ਉਹਨੇ ਬਈ ਸਾਰਾ ਕੁਝ ਸਿਖਾਇਆ ਹੋਇਆ ਵੀ ਐਵੇਂ ਖੜਨਾ ਹਨਾ। ਜਿਹੜੀ ਆਪਾਂ ਗੱਲ ਕਰੀਏ ਵੀ ਜਿਹੜਾ ਬੱਚਾ ਤਿਆਰ ਕਰਨਾ ਹੁੰਦਾ ਨਾ, ਉਹ ਐਵੇਂ ਹੀ ਤਿਆਰ ਕੀਤਾ ਜਾਂਦਾ, ਉਹਨੂੰ ਖੜਨਾ ਸਿਖਾਇਆ ਜਾਂਦਾ। ਇੱਥੇ ਮਿੱਤਰੋ ਕੰਨ ਦੇਖੋ ਕਿੰਨੇ ਸੋਹਣੇ ਆ, ਸੋਹਣੀਆਂ ਅੱਖਾਂ, ਬਹੁਤ ਸੋਹਣਾ ਘੋੜਾ ਬਾਈ, ਆਪਾਂ ਤਾਂ ਤਾਰੀਫ ਕਰਦੇ ਨਹੀਂ ਇਹਦੇ ਥੱਕਦੇ। ਸੋ ਐਵੇਂ ਕਰਕੇ ਬਾਈ ਨੇ ਸਟੱਡ ਸਰਵਿਸ ਓਪਨ ਕੀਤੀ ਆ, ਨੰਬਰ ਵੀ ਆਪਾਂ ਮੈਂਸ਼ਨ ਕਰ ਰਹੇ ਆ, ਠੀਕ ਹੈ। ਤੇ ਬਾਈ ਨਾਲ ਬਾਕੀ ਜਿਹੜੀ ਵੀ ਗੱਲ ਕਰਨੀ ਹੈ ਕਾਲ ਤੇ ਕਰ ਸਕਦੇ ਹੋ। ਤੇ ਆਉਣ ਵਾਲੇ ਸਮੇਂ 'ਚ ਬਈ ਇਹ ਘੋੜਾ ਮੇਲਿਆਂ ਤੇ ਵੀ ਤੁਹਾਨੂੰ ਦੇਖਣ ਨੂੰ ਮਿਲਿਆ ਕਰੂ। ਤੇ ਬਾਕੀ ਜਿਵੇਂ ਜਿਵੇਂ ਤੁਹਾਡੀ ਸਪੋਰਟ ਦੀ ਲੋੜ ਆ ਹਨਾ, ਆਪਾਂ ਵੀ ਘਿੰਦੇ ਨੂੰ ਬਈ ਪੂਰੀ ਸਪੋਰਟ ਕਰਦੇ ਆ, ਤੁਸੀਂ ਵੀ ਸਪੋਰਟ ਕਰਿਓ, ਕਿਉਂਕਿ ਸਪੋਰਟ ਦੀ ਬਹੁਤ ਲੋੜ ਹੁੰਦੀ ਆ। ਘੋੜਾ ਫੀਲਡ 'ਚ ਇੱਕ ਨਾਮ ਬਣਾਉਣਾ ਬਹੁਤ ਔਖਾ ਹੋ ਜਾਂਦਾ, ਤੇ ਜਦੋਂ ਬਈ ਐਵੇਂ ਦੀ ਮੂਰਤੀ ਰੱਬ ਘੜ ਕੇ ਤੋਰਦਾ ਤੇ ਫੇਰ ਬਈ ਦਿਲ ਖੁਸ਼ ਹੁੰਦਾ। ਸੋ ਮਿੱਤਰੋ, ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ, ਬਾਕੀ ਡਿਟੇਲ ਬਈ ਨੰਬਰ ਤੇ ਲੈ ਲਿਓ। ਧੰਨਵਾਦ।